ਹਾਂਜੀ ਦੋਸਤੋ, ਪਿੰਡ ਰਾਊਕੇ ਕਲਾਂ ਦੀ ਪੰਚਾਇਤੀ ਚੋਣ ਦੇ ਵਿੱਚ ਜੋ ਪੰਚ ਚੁਣੇ ਗਏ ਆ, ਮਾਤਾ ਕਰਮਜੀਤ ਕੌਰ, ਧਰਮ ਪਤਨੀ ਸਰਦਾਰ ਦਲਬਾਰਾ ਸਿੰਘ ਖਹਿਰਿਆਂ ਦੇ ਪਰਿਵਾਰ ਚੋਂ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਜਿਹੜਾ ਦਸ ਨੰਬਰ ਵਾਰਡ ਦਾ ਪੰਚ ਚੁਣਿਆ ਗਿਆ ਹੈ। ਸੋ ਬਹੁਤ ਬਹੁਤ ਮੁਬਾਰਕਬਾਦ। ਸੋ ਨੋਟ ਕਰੋ ਜੀ। ਸੋ ਬਹੁਤ ਜਲਦੀ ਅਗਲੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਰਾਊਕੇ ਕਲਾਂ, ਮੋਗਾ।
ਸ੍ਰੀ ਅਕਾਲ।
ਸੋਨਿਹਾਲ, ਬੋਲੇ ਸੋਨਿਹਾਲ,
ਬੋਲੇ ਸੋਨਿਹਾਲ,
ਬੋਲੇ ਸੋਨਿਹਾਲ, ਬੋਲੇ ਸੋਨਿਹਾਲ।
ਓਏ ਅੱਗੇ ਨੂੰ ਆ ਖੈਰਾ।